ਦੇ ਵਿੱਚ ਵੀ ਥੋੜੀ ਸਰਕਾਰ ਹੈ ਹਰਿਆਣਾ ਦੇ ਵਿੱਚ ਵੀ ਥੋੜੀ ਸਰਕਾਰ ਹੈ ਕੀ ਤੁਸੀਂ ਅਲੱਗ ਹੋ ਕੇ ਜਾ ਕੇ ਉਹਨਾਂ ਨਾਲ ਗੱਲ ਕਰੋਗੇ ਪੰਜਾਬ ਦੇ ਲਈ ਪਾਣੀ ਮੰਗੋਗੇ ਦੇਖੋ ਜਦੋਂ ਮੈਂ ਇੱਥੇ ਗੱਲ ਕਰ ਰਿਹਾ ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦੀ ਹਾਂ ਮੁੱਖ ਮੰਤਰੀ ਸਾਹਿਬ ਦਾ ਤੇ ਸਾਰੇ ਪਾਰਟੀਆਂ ਦੇ ਜਿਹੜੇ ਰਿਪਰੈਜ਼ੈਂਟੇਟਿਵ ਆਏ ਐ ਨਾ ਸਾਰਿਆਂ ਦਾ ਵੀ ਇਹਨਾਂ ਨੇ ਸਾਰਿਆਂ ਨੇ ਰਾਜਨੀਤੀ ਉਸ ਕਮਰੇ ਜੋ ਬਾਹਰ ਰੱਖ ਕੇ ਪੰਜਾਬ ਦੀ ਗੱਲ ਕਰਨ ਵਾਸਤੇ ਆਏ ਇਕੱਠੇ ਸਾਰਿਆਂ ਦਾ ਧੰਨਵਾਦ ਜਿਹੜੀ ਗੱਲ ਸਾਰਿਆਂ ਦੇ ਵਿੱਚ ਸਹਿਮਤੀ ਨਾਲ ਗੱਲ ਹੋਈ ਹੈ ਦੋ ਮਸਲੇ ਹੈ ਕਿਤੇ ਪਾਣੀਆਂ ਦੀ ਗੱਲ ਕਰਦੇ ਆ ਜਿਹੜੇ ਡਿਵੀਜ਼ਨ ਆਫ ਵਾਟਰ ਜੋ ਵੀ ਫੈਸਿਲੀਟੀਆਂ ਪਾਣੀਆਂ ਦੇ ਹੋਏ ਐ ਸਾਡੇ ਕੋਲ ਇੱਕ ਬੂੰਦ ਪਾਣੀ ਕਿਸੇ ਨੂੰ ਫालतू ਦੇਣ ਵਾਸਤੇ ਹੈ ਨਹੀਂ ਆ ਜਿਹੜਾ ਇਸ਼ੂ ਹੈ ਡੂਰਿੰਗ ਥਿਸ ਡਿਪਲੀਸ਼ਨ ਪੀਰੀਅਡ ਜਦੋਂ 1 22 ਤਾਈਂ ਦਾ ਉਹਦੇ ਵਿੱਚ देयर हैज बीन ਅ ਨੋਰਮਲ ਪ੍ਰੈਕਟਿਸ ਵੇ ਲੋਕ ਆਪਣਾ ਹਿੱਸੇ ਤੋਂ ਫालतू ਇਸਤੇਮਾਲ ਕਰ ਜਾਂਦੇ ਸੀ ਡਿਪੈਂਡਿੰਗ ਅਪਨ ਅਵੇਲੇਬਿਲਟੀ ਆਫ ਵਾਟਰ ਉਥੇ ਜੋ ਪਾਣੀ ਅਵੇਲੇਬਲ ਹੈ ਤੇ ਪਿਛਲੇ ਸਾਲਾਂ ਚ ਵੀ ਰਹਿਣਾ ਲੈਂਦੇ ਰਹਾ ਹੁਣ ਵੀ ਇਤਕੀ ਮੰਗਿਆ ਤੇ ਉਹ ਸੀਐਮ ਸਾਹਿਬ ਨੇ ਆਲਰੇਡੀ ਪਹਿਲਾਂ 4000 ਕਿਊਸੇ ਉਹਨਾਂ ਨੂੰ ਦੇਤਾ ਸੀਗਾ ਮੈਂ ਜਿਹੜੀ ਬੇਨਤੀ ਕੀਤੀ ਸੀ ਵੀ ਦੇਸ਼ ਦੇ ਹਾਲਾਤ ਇਸ ਕਿਸਮ ਦੇ ਬਣੇ ਹੋਏ ਐ ਅੱਜ ਉਹਨਾਂ ਹਾਲਾਤਾਂ ਨੂੰ ਸਾਹਮਣੇ ਰੱਖ ਕੇ ਆ ਜਿਹੜਾ ਇੱਕ ਮੁੱਦਾ ਸੀਗਾ ਆ ਗੱਲਬਾਤ ਨਾਲ ਨਿਬੇੜਿਆ ਜਾ ਸਕਦਾ ਸੀ ਅਗਰ 4000 ਕਿਊਸੇ ਦੇਣ ਲੱਗੇ ਕਿਸੇ ਨੇ ਟੋਕਿਆ ਨਹੀਂ ਸੀਐਮ ਸਾਹਿਬ ਨੂੰ ਕਿਸੇ ਨੇ ਨੁਕਤਾ ਚਿੰਨਹੀ ਨਹੀਂ ਕੀਤੀ ਵੀ ਪੰਜਾਬ ਦਾ ਪਾਣੀ ਕਿੱਧਰ ਜਾ ਰਿਹਾ बिकॉज ਇਟ ਵਾਸ ਡਨ ਇਨ ਅ ਰੂਟੀਨ ਵੇ ਜਿਹੜਾ ਹੁੰਦਾ ਰਿਹਾ ਤੇ ਐਜ਼ ਅ ਹਿਊਮੈਨਿਟੇਰੀਅਨ ਵੀ ਸਾਨੂੰ ਪਾਣੀ ਪੀਣ ਵਾਸਤੇ ਚਾਹੀਦਾ ਇਹਨਾਂ ਨੇ ਦੇਰ ਤੱਕ ਕਿਸੇ ਨੇ ਇੱਕ ਪਾਰਟੀ ਨੇ ਵੀ ਉਂਗਲ ਨਹੀਂ ਚੁਕੀ ਤੁਸੀਂ ਪੰਜਾਬ ਦਾ ਏਤਾਂ ਦੇ ਨਾਲ ਸਮਝੌਤਾ ਕਰ ਰਹੇ ਹੋ ਪਰ ਉਹਦੇ ਬਾਗ ਜੋ ਕੁਝ ਵਾਪਰਿਆ ਜਿਸ ਤਰ੍ਹਾਂ ਦੇ ਹਾਲਾਤ ਹੈ ਇੱਕ ਦੇਖੋ ਇੱਕ ਚੀਜ਼ ਸਾਨੂੰ ਮਦਦ ਚਾਹੀਦੀ ਹੈ ਅਸੀਂ ਮਦਦ ਮੰਗਦੇ ਹਾਂ ਦੈਟਸ ਅ ਅਨਦਰ ਥਿੰਗ ਵੀ ਤੁਸੀਂ ਸਾਡੇ ਤੋਂ ਤੇ ਤੱਕੇ ਨਾਲ ਸਾਡੇ ਤੋਂ ਲੈਣਾ ਚਾਹਨੇ ਹੋ ਪੰਜਾਬੀ ਧੱਕਾ ਨਹੀਂ ਬਰਦਾਸ਼ਤ ਕਰਦੇ ਸਾਬ ਮੇਰਾ ਮੰਨ ਹੈ ਪੰਜਾਬ ਦੇ ਨਾਲ ਪਿਆਰ ਨਾਲ ਸਾਡੇ ਤੋਂ ਕੁਝ ਵੀ ਲੈ ਲਓ ਪਰ ਧੱਕਾ ਨਹੀਂ ਪੰਜਾਬ ਸਹਿ ਸਕਦਾ ਨਾ ਹੀ ਪੰਜਾਬ ਦੀ ਫਿਤਰਤ ਹੈ ਨਾ ਹੀ ਕੋਈ ਵੀ ਇਸ ਫੈਡਰਲ ਸਿਸਟਮ ਦੇ ਅੰਦਰ ਹਰੇਕ ਸੂਬੇ ਦਾ ਆਪਣਾ ਹੱਕ ਹੈ ਉਹਦੇ ਵਾਸਤੇ ਨਹੀਂ ਦਵੇ ਜਿਸ ਤਰੀਕੇ ਨਾਲ ਇਸ ਇਸ਼ੂ ਨੂੰ ਰੱਖਿਆ ਗਿਆ ਅਸੀਂ ਉਹਨੂੰ ਬਿਲਕੁਲ ਅਪਰੂਵ ਨਹੀਂ ਕਰਦੇ ਸਾਬ ਪੰਜਾਬ ਦਾ ਹੱਕ ਹੈ ਬੈਠ ਕੇ ਇਸ ਮਸਲੇ ਨੂੰ ਮੈਂ ਰਿਕੁਐਸਟ ਕੀਤੀ ਸੀ ਐਮ ਸਾਹਿਬ ਨੂੰ ਵੀ ਲਾਰਜਰ ਇੰਟਰਸਟ ਜਦੋਂ ਇੱਕ ਪਾਸੇ ਉਧਰ ਹੋ ਜਾਂ ਤਣੀਆਂ ਖੜੀਆਂ ਹੋਪਫੁਲੀ ਆਈ ਬਿਲੀਵ ਸਮਥਿੰਗ ਵੀ ਰਿਜ਼ੋਲਵਡ ਟੂ ਮਨੂ ਇਸ ਗੱਲ 'ਚ ਆਸ ਦਿਸਦੀ ਹੈ ਜਦੋਂ ਹੋਮ ਮਿਨਿਸਟਰ ਕਹਿੰਦੇ ਆ ਕਿ ਹਮ ਚੁੰਨ-ਚੁੰਨ ਕੇ ਇੱਕ-ਇੱਕ ਕੋ ਦੇਖਾਂਗੇ ਤਾਂ ਹੋ ਸਕਦਾ ਸ਼ਾਇਦ ਇੰਨੀ ਫਲੇਰ ਅਪ ਇਸ਼ੂ ਨਾ ਹੋਵੇ ਪਰ ਮੇਰੀ ਬੇਨਤੀ ਸੀ ਦਿਸ ਇਸ਼ੂ ਆਲਰੇਡੀ ਕਨਫਰੋਨਟੇਸ਼ਨ ਇਸ ਟੋਟਲੀ ਅਵੋਇਡਬਲ should have been avoided in the first place ਜਦੋਂ ਗੱਲ ਹੋਣ ਲੱਗੀ ਸੀ 4000 ਦਿੱਤਾ ਸੀ ਤਾਂ ਕੋਈ ਹੋਰ ਬੈਠਾ ਫਟੂਕੇ ਅੱਖਾਂ ਕਾਂਪੂਂਚ ਕੇ ਨਿਵੇੜ ਦਿੰਦੇ ਇਟ ਊਡ ਹੈਵ ਬੀਨ ਬੈਟਰ ਨਹੀਂ 4000 ਰਿਆ ਜੀ ਹੋਇਆ ਹੀ ਨਹੀਂ ਜਦੋਂ ਜੇ ਤੁਸੀਂ ਆਪਣੇ ਜੋ ਹਾਲਾਤ ਦੇਖ ਕੇ ਕੀਤਾ ਬਹੁਤ ਵਧੀਆ ਕੀਤਾ ਪਰ ਉਹਦੇ ਬਾਅਦ ਜੋ ਘਟਨਾ ਵਾਪਰੀ ਐ ਇਸ ਕਰਕੇ ਵੀ ਆਪਾਂ ਇਸ ਖਿੱਚ ਨੂੰ ਹੋਰ ਵਧਾਈਏ ਇਸ ਤਣਾਅ ਨੂੰ ਵਧਾਈਏ ਉਹਦੇ ਮੱਦੇਨਜ਼ਰ ਮੈਂ ਰਿਕੁਐਸਟ ਕੀਤੀ ਵੀ ਚੱਲ ਕੇ ਉੱਤੇ ਸੈਂਟਰ 'ਚ ਗੱਲ ਕਰ ਲਈਏ ਪ੍ਰਧਾਨ ਮੰਤਰੀ ਨਾਲ ਹੋਮ ਮਿਨਿਸਟਰ ਨਾਲ ਜੇ ਬੈਠ ਕੇ ਗੱਲ ਹੋ ਜੇ ਦਾ ਆਈਸ਼ੂ ਅੱਜ ਦੇ ਦਿਨ ਟੋਟਲੀ ਅਨਨੈਸੈਸਰੀ ਟੋਟਲੀ ਅਵਾਇਡੇਬਲ ਇਹਦਾ ਕੋਈ ਮਤਲਬ ਰਾਈ ਦਾ ਪਾੜ ਬਣਨ ਵਾਲੀ ਗੱਲ ਕੋਈ ਇਸ਼ੂ ਹੈ ਨਹੀਂ ਇਸ ਕਰਕੇ ਜੇ ਸਿੰਘ ਫਸ ਗਏ ਤਾਂ ਦਨਟ ਇਸ ਨੋ ਐਂਡ ਟਵਿੱਟਰ ਦੇ ਵਾਸਤੇ ਸਾਰਾ ਖਿਲਰ ਰਿਹਾ ਸੀ ਉਸ ਵਾਸਤੇ ਸਾਰੇ ਸਾਥੀ ਸਹਿਮਤ ਹੋਏ ਕਿ ਇੱਕ ਅਸੀਂ ਕੋਸ਼ਿਸ਼ ਕਰਕੇ ਇਹਨੂੰ ਨਿਬੇੜੀਏ ਇਸ ਮਸਲੇ ਨੂੰ ਆ ਇੱਕ ਪ੍ਰਤਨਾ ਪਹਜੇ ਬੇਸਤਰਾ ਆ ਕੇ ਧੱਕੇ ਨਾਲ ਕੋ ਆ ਕੇ ਲੈ ਗਿਆ ਜੀ ਪਾਣੀ ਪਿਛਲਾ ਪਹਿਲਾ ਦਿੰਦੇ ਰਹੇ ਹੁਣ ਵੀ ਦੇ ਦਿਓ ਸੋ ਉਹਦੇ ਵਾਸਤੇ ਸਾਰੇ ਅਸੀਂ ਸਹਿਮਤ ਹੋਏ ਆ ਪਰ ਜਿੱਥੇ ਤਾਂ ਹੀ ਪੰਜਾਬ ਦੇ ਹਿੱਤਾਂ ਦਾ ਸਵਾਲ ਹੈ ਸਾਹਿਬ ਪੰਜਾਬ ਦੇ ਪਾਣੀਆਂ ਦਾ ਹੈ ਬਿਲਕੁਲ ਬੀਜੇਪੀ ਪੰਜਾਬ ਇਸ ਟੋਟਲੀ ਕਲੀਅਰ ਤੁਸੀਂ ਕਹਿ ਰਹੇ ਸੀ ਵਹਿਰਾਣੇ ਨਾਲ ਖੜੋ ਕਿਥੇ ਖੜੋਗੇ ਸੀ ਪੰਜਾਬੀ ਹਾਂ ਸਾਹਿਬ ਤੇ ਪੰਜਾਬ ਦੇ ਨਾਲ ਖੜੇ ਹਾਂ ਮੈਨੂੰ ਕਿਸੇ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਵੀ ਪੰਜਾਬੀ ਹੈ ਕਿ ਨਹੀਂ ਹੈ ਇਸ ਕਰਕੇ ਮੇਰਾ ਮੰਨਣਾ ਹੈ ਪੰਜਾਬ ਦੇ ਪਾਣੀਆਂ ਵਾਸਤੇ ਪੰਜਾਬ ਦੇ ਬਾਕੀ ਮੁੱਦੇ ਹਰੇਕ ਮੁੱਦੇ ਤੇ ਸਾਰਾ ਪੰਜਾਬ ਇਕਜੁੱਟ ਹੈ ਪ੍ਰੈਸ ਮੁੱਦੇ ਨੂੰ ਅਗਰ ਗੱਲਬਾਤ ਦੇ ਜਰੀਏ ਨਿਬੇੜਾ ਜਾ ਸਕਦਾ ਹੈ ਵਾਈ ਨਾਟ ਆ ਇੱਕ ਕੋਸ਼ਿਸ਼ ਕਰਕੇ ਤੁਸੀਂ ਵਿਚ ਬ੍ਰਿਜ ਦਾ ਕੰਮ ਕਰੋਗੇ ਇੱਕ ਕੋਈ ਪੋਜੀਟਿਵ ਸੈਂਟਰ ਸਰਕਾਰ ਦਾ ਗੱਲ ਤੁਸੀਂ ਗੱਲ ਕਰੋਗੇ ਟਾਈਮ ਡੈਨ ਤੇ ਲੈਂਗੁਏਜ ਮੈਂ ਸਮਝਦਾ ਹਾਂ ਵੀ ਚੀਫ ਮਿਨਿਸਟਰ ਹੀ ਇਜ਼ ਦਾ ਹੈਡ ਆਫ ਦਾ ਸਟੇਟ ਜਦੋਂ ਸਾਰਿਆਂ ਨੇ ਸਹਿਮਤ ਦਿੱਤੀ ਹੈ ਕੋਈ ਕਿਸੇ ਦੀ ਲੋਡ ਨਹੀਂ ਜੇ ਹੈ ਲੋਡ ਆਈ ऍम ਮੋਰ ਦਨ ਵਿਲਿੰਗ ਕਿਸੇ ਕੰਮ ਵਾਸਤੇ ਵੀ ਆਫ ਕੋਰਸ ਆਈ ਊਡ ਲਵ ਟੂ ਬੀ ਅੱਜ ਜਿਹੜੀ ਹੈ ਅਤਿਕਰਾਰ ਖਤਮ ਹੋਵੇ that is my only point hone واسਤੇ ਕੱਲ ਤੁਸੀਂ ਸਾਹਮਣੇ ਕਿਹਾ ਕਿ ਪੰਜਾਬ ਵਾਲੇ ੱਤਕਾ ਨਹੀਂ ਚੱਲਦੇ ਇਨਾ ਪਾਣੀ ਨਹੀਂ ਲਿਆ ਜਾਦਾ ਕੋਈ ਵੀ ਸਟੇਟ ਨਹੀਂ ਚੱਲਦੀ ਸਾ ਪੰਜਾਬ ਦੀ ਖਾਸ ਤੌਰ ਤੇ ਸਾਡੀ ਫਿਤਰਤ ਇਸ ਕਿਸਮ ਦੀ ਹੈ ਤੁਸੀਂ ਉਸ ਪਾਰਟੀ ਦੀ ਨੁਮਾਇੰਦੀ ਕਰ ਰਹੇ ਹੋ ਪੰਜਾਬ ਦੇ ਵਿੱਚ ਜਿਹੜੀ ਕੇਂਦਰ ਚ ਵੀ ਹਰਿਆਣੇ ਜੀ ਪਹਿਲਾਂ ਜ਼ਿਕਰ ਹੋ ਗਿਆ ਤੇ ਜੇ ਤੁਹਾਡੇ ਤੇ ਦਬਾਅ ਪੜਦਾ ਤਾਂ ਜਾਖੜ ਦਾ ਕੀ ਸਟੈਂਡ ਹੋਵੇਗਾ ਮੇਰਾ ਸਟੈਂਡ ਤਾਂ ਤੁਹਾਡੇ ਸਾਹਮਣੇ ਹੋਰ ਸਟੈਂਡ ਮੇਰੇ ਤੋਂ ਕੀ ਕਰਾਉਂਗੇ ਸਾਬ ਇੱਕ ਸਟੈਂਡ ਹੈ ਵੀ ਮੈਂ ਮੈਂ ਤੁਹਾਡੇ ਵਿੱਚ ਬੈਠਾ ਸਾਬ ਆਹ ਹੋਰ ਕਿਹ ਹੈ ਮੈਂ ਪੰਜਾਬ ਦੇ ਨਾਲ ਖੜਾ ਸਾਬ ਬੀਜੇਪੀ ਦੇਖੋ ਬੀਜੇਪੀ ਪ੍ਰਾਈਮ ਮਿਨਿਸਟਰ ਸਾਬ ਬੇਰੀ ਬਿਲਕੁਲ ਕਲੀਅਰ ਹੈ ਸਾਬ ਸੀ ਪੰਜਾਬ ਦੇ ਇਤੋਂ ਦੇ ਉੱਤੇ ਫੈਰਾ ਦੇਣਾ ਤੇ ਮੈਂ ਸਮਝਦਾ ਜਿੰਨਾ ਪੰਜਾਬ ਵਾਸਤੇ ਉਹਨਾਂ ਨੇ ਦੇਖੋ ਜੇ 1 ਮਿੰਟ ਇਹਦਾ ਤਾਂ ਕੋਈ ਸਵਾਲ ਇਹ ਸਵਾਲ ਤਾਂ ਕੀਤਾ ਜਾ ਸਕਦਾ ਸੀ ਇੱਥੇ ਕੋਈ ਨਾਮ ਮਾਰ ਕੇ ਮੈਂ ਇੱਕ 1 ਮਿੰਟ ਕਲਾਸ ਕਲਾਸੀ ਇੱਕ ਇੱਕ ਸੈਕਿੰਡ ਮੈਂ ਦਰਪੰਦਰ ਜੀ ਦਾ ਜਵਾਬ ਦੇ ਦੇ ਇੱਕ ਮਿੰਟ ਪੂਰਾ ਜਵਾਬ ਦੇ ਦੇ ਕਹ ਰਹੇ ਸੀ ਤੁਹਾਡਾ ਕੀ ਸਟੈਂਡ ਹੋਗਾ ਮੇਰਾ ਸਟੈਂਡ ਤਾਂ ਤੁਹਾਡੇ ਸਾਹਮਣੇ ਰਿਟਾਇਰ ਬੰਦਾ ਘਰੋਂ ਕੱਢ ਕੇ ਤੁਸੀਂ ਲਿਆ ਕੇ ਬਿਠਾ ਰਖਿਆ ਜਦੋਂ ਪੰਜਾਬ ਦਾ ਮਸਲਾ ਆ ਗਿਆ ਫੇਰਾ ਆ ਬੇਟਾ ਸੁਨੀਲ ਇਹਨਾਂ ਤੋਂ ਪਹਿਲਾਂ ਤੁਸੀਂ ਰਿਜਾਇਨ ਦੁੱਤਾ ਮੈਂ ਮੈਂ ਤਾਂ ਫਿਰ ਪੰਜਾਬ ਕਰਕੇ ਬੈਠਾ ਸਾਹਿਬ ਵੀ ਫਾਈ ਕੈਨ ਬੀ ਆਫ ਐਨੀ ਹੈਲਪ ਸਰ ਸਭ ਤੋਂ ਪਹਿਲਾਂ ਤੋਂ ਪਹਿਲਾਂ